ਮੈਂ Lok Awaz Sukhdev Singh, ਪਿੰਡ ਗਹਿਰੀ ਮੰਡੀ ਦੇ ਵਿੱਚ ਕੂੜਾ ਕਰਕਟ ਸੁੱਟਣ ਦੇ ਲਈ ਜਿਹੜੇ ਡੰਪ ਤਿਆਰ ਕੀਤੇ ਜਾ ਰਹੇ ਆ, ਇਹ ਜਿਹੜਾ ਕੰਮ ਸਰਕਾਰੀ ਪੱਧਰ 'ਤੇ ਕੀਤਾ ਜਾ ਰਿਹਾ, ਇਹਦੇ ਵਿੱਚ ਜਿਹੜਾ ਥੱਲੇ ਬੈੱਡ ਦਾ ਲੈਵਲ ਹੈ ਉਹ ਬਿਲਕੁਲ ਸਹੀ ਨਹੀਂ ਰੱਖਿਆ। ਤੇ ਬੈੱਡ ਦਾ ਲੈਵਲ ਕੀਤਾ ਹੀ ਨਹੀਂ। ਬੈੱਡ ਲੈਵਲ ਨਾ ਹੋਣ ਕਰਕੇ ਇਹਦੀ ਚਣਾਈ ਜਿਹੜੀ ਆ ਉਹ ਦੇਖੋ, ਆਹ ਸਾਰੇ ਬੜੀ ਨਿਕੰਮੀ ਚਣਾਈ ਥੱਲਿਓਂ ਨਜ਼ਰ ਆ ਰਹੀ, ਇੰਨੀ ਨਿਕੰਮੀ ਨਜ਼ਰ ਆ ਰਹੀ ਆ। ਇਹਦੇ ਵਿੱਚ ਜਿਹੜੀ ਰੋੜੀ ਪੈਣ ਵਾਲੀ ਚਾਰ ਚਾਰ ਇੰਚੀ ਪੈਣੀ, ਉਹ ਵੀ ਨਹੀਂ ਪਈ, ਇਹ ਵੀ ਮਸਾਂ ਡੇਢ ਇੰਚੀ ਨਜ਼ਰ ਆਉਂਦੀ ਆ। ਤੇ ਜੇ ਲੈਵਲ ਕੀਤਾ ਹੁੰਦਾ ਤੇ ਆ ਚਣਾਈ ਵਿੰਗੀ ਟੇਢੀ ਨਹੀਂ ਸੀ ਲੱਗਣੀ। ਇਸ ਕਰਕੇ ਥੱਲਿਓਂ ਨੀਹਾਂ ਦੇ ਮੁੱਢਲੇ ਪੱਧਰ ਤੋਂ ਉੱਤੋਂ ਜਿਹੜਾ ਵਾ ਉਹ ਚਣਾਈ ਬੜੀ ਨਿਕੰਮੀ ਕੀਤੀ ਜਾ ਰਹੀ ਆ। ਤੇ ਇਹਦੇ ਵਿੱਚ ਜੇਈ ਦੀ ਜ਼ਿੰਮੇਵਾਰੀ ਬਣਦੀ ਸੀ ਕਿ ਇਹਦੇ 'ਤੇ ਪੂਰਾ ਨਿਸ਼ਾਨਦੇਹੀ ਲਾ ਕੇ ਤੇ ਇਹਦੇ ਲੈਵਲ ਕੱਢ ਕੇ ਜਾਂਦਾ, ਤਾਂ ਕਿ ਚਣਾਈ ਜਿਹੜੀ ਉਹ ਸਹੀ ਤਰੀਕੇ ਨਾਲ ਹੁੰਦੀ। ਸਿਰਫ ਇਹ ਸੋਚ ਲਿਆ ਕਿ ਇਹ ਕੂੜੇ ਦੇ ਡੰਪ ਆ, ਕੂੜੇ ਦੇ ਡੰਪ ਆ ਤੇ ਕੋਈ ਗੱਲ ਨਹੀਂ, ਚੱਲਣ ਦਿਓ ਇੱਦਾਂ ਹੀ। ਕੰਮ ਸਰਕਾਰੀ ਆ, ਕੁਤਾਹੀ ਵਰਤੀ ਗਈ ਆ, ਕੁਤਾਹੀ ਵਰਤੀ ਗਈ ਇਸ ਕੰਮ ਦੇ ਵਿੱਚ। ਇਹਦਾ ਜ਼ਿੰਮੇਵਾਰ ਕੌਣ ਅਧਿਕਾਰੀ ਨੇ ਜਿਹੜੇ ਕਰਵਾ ਰਹੇ ਆ? ਇਹਦੇ ਵਿੱਚ ਨਾ ਕਿਸੇ ਜਨਰਲ ਸੁਪਰਵਾਈਜ਼ਰ ਜਿਹੜੇ ਆਮ ਪ੍ਰਾਈਵੇਟ ਤੌਰ ਦੇ ਉੱਤੇ ਲਾ ਦਿੱਤੇ ਜਾਂਦੇ, ਉਹਨਾਂ ਨੂੰ ਕੁਛ ਨਹੀਂ ਪਤਾ ਹੁੰਦਾ। ਜੇ ਕੋਈ ਪ੍ਰਾਈਵੇਟ ਠੇਕੇਦਾਰ ਲਾ ਕੇ ਕੰਮ ਕਰਾਇਆ, ਉਹਨਾਂ ਨੂੰ ਕੁਛ ਨਹੀਂ ਪਤਾ ਹੁੰਦਾ। ਜ਼ਿੰਮੇਵਾਰੀ ਸੈਕਟਰੀ, ਜ਼ਿੰਮੇਵਾਰੀ ਜੇਈ, ਤੇ ਜੇਕਰ ਪੰਚਾਇਤੀ ਰਾਜ ਮਹਿਕਮੇ ਦਾ ਕੰਮ ਹੈ ਤੇ ਉਹਦੇ 'ਤੇ ਜ਼ਿੰਮੇਵਾਰੀ ਐਸ ਡੀ ਓ ਦੀ ਤੇ ਜੇਈ ਦੀ ਬਣਦੀ ਆ, ਕਿਉਂਕਿ ਉਹਨਾਂ ਨੇ ਇਹਦੇ 'ਚ ਕੋਈ ਲੈਵਲ ਨਹੀਂ ਦਿੱਤਾ। ਤੇ ਕਾਗਜ਼ੀ ਖਾਨਾ ਪੂਰੀ ਕਰਕੇ ਆਹ ਜਿਹੜਾ ਪੱਥਰ ਪੁੱਥਰ ਮੰਗਵਾਇਆ ਆ, ਤੇ ਜੇ ਇਹਦੀ ਰੇਸ਼ੋ ਕੱਢ ਲਈ ਜਾਵੇ ਡੇਢ ਇੰਚੀ ਦੀ, ਡੇਢ ਇੰਚੀ ਦੇ ਮੁਤਾਬਕ ਚਾਰ ਇੰਚੀ ਜਿਹੜੀ ਮੌਕੇ 'ਤੇ ਪੈਣੀ ਹੁੰਦੀ ਆ ਉਹ ਕਾਗਜ਼ਾਂ 'ਚ ਪਾ ਦਿੱਤੀ ਜਾਊਗੀ। ਤੋ ਮੈਂ ਅਧਿਕਾਰੀਆਂ ਨੂੰ ਵੀ ਇਹਦੇ ਬਾਰੇ ਸਵਾਲ ਕਰਾਂਗਾ ਵੀ ਇਹ ਜਿਹੜਾ ਤੁਸੀਂ ਕੰਮ ਕੀਤਾ ਆ, ਐਡਾ ਨਿਕੰਮੇ ਪੱਧਰ ਦੇ ਉੱਤੇ ਕਿਉਂ ਕੀਤਾ?
ਉਹ ਪਹਿਲਾਂ ਜਿਹੜੀ ਇੱਟ ਆਈ ਸੀ ਉਹਦੀ ਕਿਸਮ ਆ ਵਧੀਆ ਲੱਗਦੀ ਸੀ, ਅੱਬਲ ਲੱਗਦੀ ਸੀ ਪਹਿਲਾ ਚੱਕਰ ਉਹ ਲੱਗੀ। ਜਿਹੜੀ ਹੁਣ ਆ ਰਹੀ ਆ ਉਹ ਦੋ ਮਿੰਟ ਆ। ਆ ਦੇਖੋ ਇੱਟ ਦੇ ਵਿੱਚ ਰੋੜਾ, ਦੋ ਮਕਾਨ ਨੇ ਰੋੜਾ ਸਾਰਾ ਆ, ਦੋ ਮਿੰਟ ਆ, ਪਾਣੀ ਪਾ ਕੇ ਲਾਲ ਕੀਤੀ ਗਈ ਆ, ਨਿਕੰਮੀ ਇੱਟ ਲੱਗ ਰਹੀ ਆ। ਤੇ ਇਹਦੇ ਵਿੱਚ ਸੈਕਟਰੀ ਜਾਂ ਜਿਹੜੇ ਵੀ ਅਫਸਰ ਹੈਗੇ ਆ ਉਹਨਾਂ ਦੀ ਇਹ ਸਾਰੀ ਮਿਲੀ ਭੁਗਤ ਤੇ ਇਹਦੇ ਤੇ ਬਿੱਲ ਪਾਇਆ ਜਾਣਾ ਅੱਬਲ ਦਾ, ਬਿੱਲ ਪਾਇਆ ਜਾਣਾ ਅੱਬਲ ਦਾ ਪੂਰਾ, ਕਿਉਂਕਿ ਸਰਕਾਰ ਦੇ ਨੋਟੀਫਿਕੇਸ਼ਨ ਦੇ ਮੁਤਾਬਕ ਆ ਇਹ ਜਿਹੜੀ ਇੱਟ ਆ ਆਹ ਨਾ ਲਾਉਣੀ ਬਣਦੀ ਆ। ਪਰ ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੀ ਸੀ ਕਿ ਅਸੀਂ ਭ੍ਰਿਸ਼ਟਾਚਾਰ ਹਟਾਵਾਂਗੇ, ਤੇ ਆਪਦੇ ਸਾਹਮਣੇ ਭ੍ਰਿਸ਼ਟਾਚਾਰ ਜਿਹੜਾ ਇਹ ਹੋ ਰਿਹਾ ਇੱਟ ਪੱਖੋਂ, ਮੁੱਢਲੇ ਨੀਹਾਂ ਦੇ ਪੱਧਰ ਪੱਖੋਂ ਇੰਨੀ ਅਣਗਹਿਲੀ ਵਰਤੀ ਜਾ ਰਹੀ ਆ, ਅੱਜ ਦਿਨ ਤੱਕ ਕਦੇ ਵੀ ਕਿਸੇ ਪਿਛਲੇ ਸਮਿਆਂ ਦੇ ਵਿੱਚ ਨਹੀਂ ਹੋਇਆ। ਕਿਉਂਕਿ ਇਹਦੇ ਵਿੱਚ ਆਹ ਜਿਹੜਾ ਨਮੂਨੇ ਤੌਰ ਦੇ ਉੱਤੇ ਥੱਲੇ ਬੈੱਡ ਲੈਵਲ ਦੇਖ ਲਓ, ਤੇ ਇਹਦੇ ਵਿੱਚ ਤੇ ਮਿਸਤਰੀ ਤੁਹਾਨੂੰ ਉਹ ਕੋਈ ਆਪਣਾ ਜੇਈ ਨੇ ਨਿਸ਼ਾਨ ਨਹੀਂ ਦਿੱਤੇ?
ਨਹੀਂ ਕੋਈ ਨਹੀਂ ਨਿਸ਼ਾਨੀ ਆ, ਬਲ ਮਿੰਤੀ ਮੁੰਤੀ ਕਰਾਈ ਉਹਨਾਂ ਨੇ, ਮਿੰਤੀ ਕਰਾਈ ਸਾਡੇ ਨਾਲ।
ਆਇਆ ਹੀ ਨਹੀਂ। ਨਹੀਂ, ਮਿੰਤੀ ਕਰਾਈ ਉਹਨੇ ਇਹ ਨਹੀਂ ਦੱਸਿਆ ਵੀ ਇੰਨਾ ਇੱਥੇ ਬੈੱਡ ਤਿਆਰ ਕਰਨਾ, ਇੱਦਾਂ ਲੈਵਲ ਆ।
ਹੂੰ ਹਾਂਜੀ।
ਉਹਨੇ ਕਿਹਾ ਨਹੀਂ ਵੀ ਲੈਵਲ ਕਰਨਾ।
ਉਹ ਲੈਵਲ ਕਰਕੇ ਉੱਤੇ ਚਨਾਈ ਦਾ ਲੈਵਲ ਕਰਕੇ ਲੱਗਣ ਡਈ। ਹਾਂਜੀ, ਆ ਵੇਖੋ ਉੱਤੇ ਕੰਧਾਂ ਲੈ
ਇਹ ਤਾਂ ਵਾਟਰ ਲੈਵਲ ਆ, ਫਿਰ ਤੁਹਾਡੇ ਹੱਥ 'ਚ ਵੀ ਸੀ ਤੇ ਤੁਸੀਂ ਮਿਸਤਰੀ ਜੇ ਤੁਸੀਂ ਇਹਨੂੰ ਪਹਿਲਾਂ ਵਾਟਰ ਲੈਵਲ ਕਰਦੇ ਤਾਂ ਉਹਦੇ ਮੁਤਾਬਕ ਇਹ ਸਾਰਾ ਕੰਮ ਕਰਦੇ।
ਆ ਵੇਖੋ ਸਾਰਾ ਮੁੜ ਕੇ ਸਾਰਾ ਵੇਖੋ ਲੈਵਲ 'ਚ ਬਣਾਉਣ ਡੇ, ਥੱਲੇ ਨੌ ਇੰਚ ਆਪਾਂ ਕੱਢਣ ਡੇ ਬਾਹਰ, ਤੁਹਾਨੂੰ ਪਤਾ ਹੀ ਆ ਥੱਲੇ।
ਚਲੋ ਕੋਈ ਨਹੀਂ, ਬਸ ਠੀਕ ਆ, ਲੈਵਲ ਨਹੀਂ ਹੋਇਆ ਤੇ ਠੀਕ ਆ। ਸੋ ਇਹ ਹੈ ਹਾਲਾਤ ਗਹਿਰੀ ਮੰਡੀ ਦੇ ਕੂੜਾ ਕਰਕਟ ਵਾਲੇ ਡੈਂਪ ਦੇ। ਤੇ ਅਗਲੇ ਬੰਨੇ ਹੋਣਾ ਇਹਦੇ ਵਿੱਚ ਇਹ ਸਾਹਮਣੇ ਸਾਰੀ ਜਿਹੜੀ ਆ ਬੰਦ ਹੋਈ ਆ, ਤੇ ਇਹਦੇ ਤੇ ਅਧਿਕਾਰੀਆਂ ਨਾਲ ਗੱਲ ਕਰਾਂਗਾ, ਉਹ ਤੋਂ ਵੀ ਪਤਾ ਲੱਗੂਗਾ।